Radhe Krishna. ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਵਧੀਆ। ਸਵੇਰੇ ਉੱਠ ਕੇ ਨਹਾਉਣਾ ਜ਼ਰੂਰੀ, ਪਾਠ ਪੂਜਾ ਕਰਨੀ ਜ਼ਰੂਰੀ, ਤਾਂ ਕਿ ਇਸ 'ਚ ਕੋਈ ਅਫਸੋਸ ਵਾਲੀ ਗੱਲ ਨਹੀਂ ਹੈ, ਤਾਂ ਕਿ ਦਿਨ ਵਧੀਆ ਨਿਕਲੇ ਨਾ। ਅੱਜ ਮੈਂ ਜਲਦੀ ਉੱਠ ਗਈ ਸੀਗੀ ਕਿਉਂਕਿ ਮੈਂ ਅੱਜ ਆਪਣੇ ਪੇਕੇ ਜਾਣਾ ਸੀਗਾ। ਫੋਰਨ ਤੋਂ ਮੇਰੀ ਇੱਕ ਸਿਸਟਰ ਆਈ ਹੋਈ ਸੀ, ਪੂਰੀ ਫੈਮਿਲੀ, ਤਾਂ ਉਹਨੂੰ ਮਿਲਣ ਜਾਣਾ ਸੀ। ਹੇਤਲ, ਮੰਮੀ ਧੁੱਪ ਸੇਕ ਰਹੇ ਹੋ?
ਕਿੰਨੇ ਦਾ ਲਈ ਕਸ਼ਮੀਰੀਆਂ ਨੇ ਕੋਠੀ ਖਾਣਾ ਇੱਕ ਸੋਚਦਾ ਨਹੀਂ ਰਹੀ।
ਇੱਥੇ ਬਹਿ ਜਾਓ ਤੁਸੀਂ ਮੰਜੇ 'ਤੇ।
ਪਹਿਲਾਂ ਤਾਂ ਇੱਧਰ ਆਈ ਜਾਈ ਜਾਏ, ਛਿੱਤਰ ਖਾਈ ਜਾਏ ਤੇ ਰਾਤ ਨੂੰ ਇੰਨੀਆਂ ਲਾਈਟਾਂ ਜਗ੍ਹਾ।
ਬਾਏ।
ਬਾਏ। ਉਹ ਪਿੱਛੇ ਸਾਈਡ 'ਤੇ ਖੜਾ ਹੋ ਜਾਂਦਾ ਤਾਂ ਕਿ ਕੋਈ ਦੇਖੇ ਨਾ।
ਨਹੀਂ ਆਇਆ ਤਾਂ ਗਾਂ ਘਰਾਂ।
ਮੂੰਹ ਕਾਹਤੋਂ ਲੁਕੋਇਆ?
ਦੀਦੀ, इसकी चाबी लिया दे।
ਮੈਂ ਕਿਹਾ ਹੋਇਆ ਪੈਟਰੋਲ ਖਾਲੀ ਖੜੀ।
ओ नहीं, ਅੱਗੇ ਕਰਨੀ ਹੈ। ਬੇਟਾ ਬਸ ਤੂੰ।
ਕਿੰਨੇ ਵਧੀਆ ਲੱਗਦੇ ਆ ਨਾ। ਪਹਿਲਾਂ ਹਰੇ ਅੰਗੂਰਾਂ ਦੀ ਵੀ ਵੇਲ ਸੀਗੀ, ਬਲੈਕ ਕਿੰਨੇ ਸੋਹਣੇ ਲੱਗਦੇ ਆ।
तोड़ भी लिया है। ये तो।
ਫੋਰਨ ਤੋਂ ਸਿਸਟਰ ਆਈ ਹੋਈ, ਉਹਦਾ ਛੋਟਾ ਬੇਟਾ ਇਹ। ਬੱਚੇ ਇੰਜੋਇਮੈਂਟ ਕਰ ਰਹੇ ਸੀ ਇਹਦੇ ਨਾਲ।
Arjun.
Arjun.
Do you have any Australian?
ਚੱਪਲਾਂ ਦਾ ਫੇਕ ਲੈ।
ਚੁੱਪ ਹੋਇਆ। Do you have any Australian friends, like Indian friends?
I have no Indian friends.
Only.
ਬਸ ਫਿਰ ਮੈਂ ਵਾਪਸ ਆ ਗਈ ਸੀ ਟਾਈਮ ਨਾਲ ਹੀ, ਕਿਉਂਕਿ ਹਨੇਰਾ ਜਲਦੀ ਹੋ ਜਾਂਦਾ ਨਾ ਵਿੰਟਰ ਸੀਜ਼ਨ ਕਰਕੇ। ਦਿਲ ਨਹੀਂ ਕਰ ਰਿਹਾ ਸੀ ਪਰ ਆਉਣ ਨੂੰ। ਇੱਥੇ ਇਕੱਠੇ ਹੋਏ ਹੋਏ। ਔਰ ਫੋਰਨ ਤੋਂ ਜਿਹੜੀ ਮੇਰੀ ਸਿਸਟਰ ਆਈ ਹੋਈ ਸੀ, ਉਹ ਚਾਰ ਸਾਲ ਬਾਅਦ ਅਪਰੋਕਸੀਮੇਟਲੀ ਮਿਲੀ ਸੀ ਮੈਨੂੰ। ਦਿਲ ਕਰ ਰਿਹਾ ਸੀ ਇੱਕ ਦੋ ਦਿਨ ਰਹਾਂ ਉਹਦੇ ਕੋਲ, ਪਰ ਉਹ ਵੀ ਬਿਜ਼ੀ ਸੀਗੇ, ਕਾਫੀ ਰਿਸ਼ਤੇਦਾਰਾਂ ਨੂੰ ਮਿਲਣਾ ਸੀ, ਥੋੜ੍ਹੇ ਟਾਈਮ ਲਈ ਆਏ ਸੀਗੇ। ਬਸ ਇਸ ਕਰਕੇ ਵਾਪਸ ਚਲੇ ਜਾਈਏ। ਟਾਈਮ ਲੱਗ ਜਾਂਦਾ ਆਉਣ ਵਾਸਤੇ ਨਾ, ਇੱਕ ਡੇਢ ਘੰਟਾ ਲੱਗ ਹੀ ਜਾਂਦਾ ਹੈ, ਡੇਢ ਲੱਗ ਹੀ ਜਾਂਦਾ। ਤਾਂ ਕਰਕੇ ਅਸੀਂ ਸਵੇਰੇ ਜਲਦੀ ਚਲੇ ਗਏ ਸੀਗੇ ਤਾਂ ਕਿ ਚਾਰ ਪੰਜ ਘੰਟੇ ਸਪੈਂਡ ਕਰ ਲਈਏ ਉਹਦੇ ਨਾਲ। ਬਾਕੀ ਆਪਣੇ ਘਰਦਿਆਂ ਨੂੰ ਵੀ ਮਿਲ ਲਈ ਸੀ ਮੈਂ।
ਬਸ ਆ ਕੇ ਮੈਂ ਕਿਹਾ ਚਲੋ ਫਰੀ ਕੀ ਬੈਠਣਾ, ਧੁੱਪ ਨਿਕਲੀ ਹੋਈ ਹੈ, ਕੱਪੜੇ ਧੋ ਦਈਏ, ਧੋ ਕੇ ਜਾਨ ਛੁੱਟਦੀ ਹੈ। ਫਿਰ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਕਿੰਨੇ ਦਿਨ ਧੁੰਦ ਬੜੀ ਜ਼ਿਆਦਾ ਪਈ ਹੋਈ ਸੀ, ਧੁੱਪ ਤਾਂ ਦੇਖਣ ਨੂੰ ਹੀ ਨਹੀਂ ਮਿਲੀ। ਫਿਰ ਕੱਪੜੇ ਕਾਫੀ ਇਹੋ ਜਿਹੇ ਮੌਸਮ 'ਚ ਇਕੱਠੇ ਹੋ ਜਾਂਦੇ ਨੇ। ਫਿਰ ਮੈਂ ਕਿਹਾ ਚਲੋ ਜਿਹੜੇ 'ਚ ਘੱਟ ਹੀ ਸੀ, ਘੱਟ ਹੈ ਵੱਧ ਹੈ ਜੋ ਉਹਦੇ ਨਹੀਂ ਹੈ, ਹੁਣ ਜਿੰਨੇ ਦਿਨ ਵੀ ਧੁੱਪ ਨਿਕਲੇਗੀ ਤਾਂ ਫਿਰ ਇਕੱਠੇ ਨਹੀਂ ਹੋਏਗੇ। ਜੇ ਧੁੰਦ ਆ ਵੀ ਗਈ ਦੁਬਾਰਾ ਤਾਂ ਕੋਈ ਚੱਕਰ ਨਹੀਂ ਹੈ। ਐਕਚੁਅਲੀ ਸੌਕਸ ਜ਼ਿਆਦਾ ਹੋ ਜਾਂਦੀਆਂ, ਇੱਕ ਪੇਅਰ ਪਾਓ ਨਾ ਸੌਕਸ ਦਾ ਤਾਂ ਇੰਨੀ ਨਿੱਘ ਜਿਹੀ ਆਉਂਦੀ ਨਹੀਂ ਹੈ, ਤਾਂ ਫਿਰ ਵੀ ਉਂਗਲੀਆਂ ਠੰਡੀਆਂ ਹੋ ਜਾਂਦੀਆਂ ਉਹਦੇ ਨਾਲ। ਬੇਟਾ ਜਾਂਦਾ ਹੈ ਤਾਂ ਉਹ ਤਾਂ ਦੋ ਦੋ ਪੇਅਰ ਪਾ ਕੇ ਜਾਂਦਾ ਹਮੇਸ਼ਾ, ਜਦੋਂ ਆਉਂਦਾ ਤਾਂ ਫਿਰ ਉਹ ਠੰਡੀਆਂ ਜਿਹੀ ਹੋ ਹੀ ਜਾਂਦੀਆਂ, ਪਤਾ ਨਹੀਂ ਕਿਵੇਂ। ਫਿਰ ਉਹ ਮਤਲਬ ਇੱਕ ਦਿਨ 'ਚ ਦੋ ਪੇਅਰ ਜਾਂ ਕਰਦਾ, ਕਈ ਪੇਅਰ ਹੋ ਜਾਂਦੇ ਆ ਸੌਕਸ ਦੇ, ਫਿਰ ਧੋਣੇ ਹੀ ਪੈਂਦੇ ਆ। ਇੰਨਾ ਕਿੰਨਾ ਕੁ ਆਪਾਂ ਢੇਰ ਖਰੀਦ ਕੇ ਰੱਖ ਲਾਂਗੇ, ਤਾਂ ਫਿਰ ਸੁਕਾਉਣੇ ਵੀ ਹੁੰਦੇ ਆ। ਦੋ ਦਿਨਾਂ 'ਚ ਪੰਜ ਛੇ ਪੇਅਰ ਲੱਗ ਜਾਂਦੇ ਨੇ। ਉੱਪਰ ਕੱਪੜੇ ਧੋਣ ਤੋਂ ਬਾਅਦ ਨਾ ਮੈਂ ਥੋੜ੍ਹੀ ਜਿਹੀ ਉਹ ਮੂੰਗਫਲੀ ਵਗੈਰਾ ਲੈ ਗਈ ਸੀਗੀ, ਨਮਕੀਨ ਲੈ ਗਈ ਸੀਗੀ। ਮੈਂ ਕੱਪੜੇ ਧੋਣ ਤੋਂ ਬਾਅਦ ਖਾਵਾਂਗੀ ਧੁੱਪ 'ਚ ਬੈਠ ਕੇ। ਜਦੋਂ ਬੈਠਦੇ ਹਾਂ ਤਾਂ ਇਹ ਗਲਹਿਰੀ ਜ਼ਰੂਰ ਆਉਂਦੀ ਹੈ ਕੋਲ। ਆਹ ਦੇਖੋ, ਲਿਫਾਫੇ ਦੇ ਨੇੜੇ ਤੇੜੇ ਘੁੰਮ ਰਹੀ ਹੈ।